ਆਪਾਂ ਕਹਿ ਸਕਦੇ ਵੀ ਬਈ ਆਹ ਵਛੇਰੀ ਵੱਟੇ ਸਾਨੂੰ ਸਕਾਰਪੀਓ ਗੱਡੀ ਦਿੰਦੇ।
ਇਹ ਚੀਜ਼ਾਂ ਚਲੋ ਵਧੀਆ ਵੀ ਲੱਗਦੀਆਂ, ਪਰ ਫਾਇਦਾ ਵੀ ਹੈ ਇਹਦਾ, ਨੁਕਸਾਨ ਵੀ ਆ ਹਨਾ, ਇਹ ਗੱਲਾਂ।
ਦੋਨੇ ਚੀਜ਼ਾਂ ਹੀ ਆ ਵੀਰੇ, ਹਰੇਕ ਨੇਰ ਤੋਂ ਬਾਅਦ ਚਾਨਣ ਤਾਂ ਹੁੰਦਾ ਹੀ ਹੁੰਦਾ। ਦੋਵੇਂ ਚੀਜ਼ਾਂ ਹੀ ਹੁੰਦੀਆਂ, ਹਰੇਕ ਗੱਲ ਦੇ ਦੋ ਪਹਿਲੂ ਹੀ ਹੁੰਦੇ ਆ।
ਆਪਾਂ ਹੁਣ ਗੇੜਾ ਦਈਏ ਮੰਡੀ 'ਚ, ਨਾਲੇ ਭਰਾਵਾਂ ਨੂੰ ਦਿਖਾਉਂਦੇ ਆ ਹਨਾ ਘੋੜੀਆਂ।
ਹਾਂ ਹਾਂ, ਘਰ ਨਹੀਂ ਹੁੰਦਾ, ਇਕੱਠ ਤਾਂ ਹੀ ਚੱਲੂ।
ਇਕੱਠ ਤਾਂ ਹੁਣ ਕਹਿੰਦੇ ਯਾਦ ਮਾਲੇ ਵਾਲੇ ਦਾ ਟੈਂਟ ਆ।
ਇਕੱਠ ਤਾਂ ਇਹ ਤੋਂ ਆਗੇ ਆਗੇ ਦੇਖ ਹੋਤਾ ਹੈ ਕਿਆ ਕਿ ਆਉਣਾ ਤਾਂ ਉਹਨਾਂ ਨੂੰ ਪੈਂਦਾ ਹੀ ਆ, ਮੂੰਹ ਮਲਾਇਆ ਰੱਖਣਾ ਪੈਂਦਾ, ਪਰ ਉਹ ਸਾਰੇ ਵੀਰ ਇੱਥੇ ਹੀ ਆਉਂਦੇ ਆ। ਉੱਥੇ ਲੀਡਰਾਂ ਨੂੰ ਸੁਣਨ ਬਹੁਤ ਘੱਟ ਆਉਂਦੇ ਆ। ਆਉਂਦੇ ਉਹਨਾਂ ਦੀਆਂ ਬੱਸਾਂ 'ਚ, ਪਰ ਇੱਥੇ ਆਪ ਆਉਂਦੇ ਆ।
ਜਗ੍ਹਾ ਪਰ ਘੱਟ ਆ ਇਹ ਮੇਰੇ 10 ਮਹੀਨੇ ਉਮਰ ਆ। ਹਾਂ ਕਿਵੇਂ ਆ? ਤੂੰ ਨਾ ਮੌਕਾ ਛੱਡੀ ਵੀਡੀਓ ਚ ਆਉਣ ਦਾ।
ਇਹ ਘੈਂਟ ਹੈ।
ਤੇ ਸੱਜਣੋ ਤੁਹਾਨੂੰ ਚੰਬੀਆਂ ਘੋੜੀਆਂ ਵਿਖਾਉਣੀਆਂ ਅੱਜ। ਜਿਹੜੇ ਬੰਦੇ ਮੰਨ ਲਓ ਚੰਬੀਆਂ ਦਾ ਵੀ ਕੰਮ ਕਰਦੇ ਆ, ਉਹ ਵੀ ਟੌਪ ਲੈਵਲ ਤੇ ਹੀ ਕਰਦੇ ਆ। ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਜੀ।
ਇਹ ਜਿਹੜੀਆਂ ਘੋੜੀਆਂ ਆਪਣੀਆਂ ਮੰਨ ਲਓ ਹੁਣ ਜਿਵੇਂ ਮਾਰਵਾੜੀ ਜਾਂ ਅਗਲਾ ਕਹਿੰਦਾ
12 ਮਹੀਨਿਆਂ ਦੀ ਹੈ ਤਾਂ 60 ਇੰਚ ਹੋਈ ਪਈ ਹੈ ਜੀ।
ਇਹਦੀ ਬਸ਼ੇਰੀ ਆ।
ਇਸੇ ਦੀ ਬੱਚੀ ਹੈ ਤੇ ਘੋੜਾ ਪਾਰਸ ਦੀ ਹੈ ਜੀ, ਸੂਰੇ ਵਾਲੇ ਜਿਹੜਾ ਬਿੱਲਾ ਘੋੜਾ ਜੀ ਵੱਡਾ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ,
ਬਾਹਲੀ ਵੱਡੀ ਬਸ਼ੇਰੀ ਆ, ਘੋੜੀ ਉਹ ਬਣੀ ਪਈ ਆ 11 ਮਹੀਨੇ ਦੀ।
ਹਾਂਜੀ ਹਾਂਜੀ ਹਾਂਜੀ।
ਇਹ ਕਿਹਦੀ ਹੈ ਜੀ?
ਇਹ ਜੀ ਗੁਲਜ਼ਾਰ ਦੀ ਹੈ ਜੀ, ਸੂਰੇ ਵਾਲੇ ਲਾਈਨ ਦੀ ਗੁਲਜ਼ਾਰ ਘੋੜੇ ਦੀ ਹੈ ਤੇ ਗੱਭਣਾ ਹੁਣ ਜੀ ਆਪਣਾ ਜੋਧਾ ਘੋੜਾ ਜੀ ਸਮੁੰਦਰ ਦਾ ਜਿਹੜਾ।
ਠੀਕ ਹੈ ਠੀਕ ਹੈ। ਅਹੀਆਂ ਲੱਭ ਕਿੱਥੋਂ ਜਾਂਦੀਆਂ ਵੀਰ?
ਬਸ ਬਾਈ ਜਦੋਂ ਮਿਲ ਜੇ ਉਦੋਂ ਫਿਰ ਨੀਂਦ ਨਹੀਂ ਆਉਂਦੀ ਰਾਤ ਨੂੰ, ਜਿੰਨੇ ਚਿਰ ਲੈ ਨਾ ਲਈਏ।
ਹਾਂਜੀ ਸੱਜਣੋ, ਸਾਰੇ ਭੈਣ ਭਰਾਵਾਂ ਨੂੰ ਦਿਲੋਂ ਪਿਆਰ ਤੇ ਸਤਿਕਾਰ।
ਹੈਂ,
ਅੱਜ ਦੂਜਾ ਪਾਰਟ ਆਪਣਾ ਵੀਡੀਓ। ਬਾਈ ਸਾਡਾ ਭਰਾ ਯਾਦ ਮਾਲੇ ਵਾਲਾ। ਕਿਵੇਂ ਆ ਬਾਬਾ ਜੀ?
ਬਹੁਤ ਵਧੀਆ ਭਰਾ, ਤੂੰ ਦੱਸ ਠੀਕ ਠਾਕ?
ਚੜ੍ਹਦੀ ਕਲਾ। ਪਹੁੰਚ ਗਏ
ਮੈਂ ਨਾ ਹੁਣੇ ਪਹੁੰਚਿਆ।
ਬਾਈ ਹੁਣੀ, ਪਹੁੰਚ ਗਏ ਤੇ ਘੋੜੀਆਂ ਨੁਕਰੀਆਂ ਵਛੇਰੀਆਂ ਲੈ ਕੇ ਦਿਖਾਈਏ ਜਾਨਵਰ ਆਪਾਂ।
ਕੀ ਹਾਲ ਆ ਵੀਰ? ਹਾਂ ਹਾਂ,
ਆ ਜਾ। ਹਾਂਜੀ ਸੱਜਣੋ, ਆ ਜਾਓ ਫਿਰ ਤੁਹਾਨੂੰ ਯਾਦ ਮਾਲੇ ਵਾਲੇ ਦੇ ਘੋੜੇ ਘੋੜੀਆਂ ਵਛੇਰੇ ਵਛੇਰੀਆਂ ਦਿਖਾ ਦਈਏ। ਆ ਜਾ ਫਿਰ ਵੀਰਿਆ। ਕਿਵੇਂ ਰਿਹਾ ਫਿਰ ਸਫ਼ਰ?
ਬਹੁਤ ਵਧੀਆ ਰਿਹਾ।
ਕਿਵੇਂ ਆ ਮੰਡੀ ਐਤਕੀ?
ਮੰਡੀ ਵਧੀਆ,
ਭਰੂਗੀ ਵੱਧ ਮੈਂ ਕਹਿੰਦਾ ਹਨਾ।
ਬਹੁਤ ਭਰੂਗੀ। ਟ੍ਰੈਫਿਕ ਬਹੁਤ ਰਹਿੰਦਾ ਯਾਰ, ਇਹਦੀ ਸਮੱਸਿਆ ਨਾ ਰਹਿੰਦੀ ਆ।
ਹੁਣ ਅੱਜ 12 ਤਰੀਕ ਆ ਤੇ ਕੱਲ ਨੂੰ ਤਾਂ ਮੈਨੂੰ ਲੱਗਦਾ ਨਹੀਂ ਆਇਆ ਜਾਣਾ ਹਨਾ।
ਹਾਂ,
ਗੱਡੀ ਗੁੱਡੀ ਤਾਂ ਨਹੀਂ ਵੜਦੀ ਅੰਦਰ ਕੱਲ ਨੂੰ ਤੇ ਪਰਸੋਂ ਨੂੰ।
ਨਾ ਨਾ ਕੱਲ੍ਹ ਨੂੰ ਵੜੇ ਗੱਡੀ ਤੇ ਨਾ ਪਰਸੋਂ ਵੜੇ। ਪਰਸੋਂ ਦਾ ਫਿਰ ਉਹ ਦੂਜਾ ਪਾਰਟੀ ਬਾਈ ਦਾ ਹੁੰਦਾ ਨਾ ਇਕੱਠ ਆ।
ਜਿਹਨੇ ਆਉਣਾ ਮੰਨ ਲਓ ਅਗਲਾ ਸਾਝਰੇ ਪਹੁੰਚ ਜਾਵੇ ਹਨਾ।
ਹਾਂ, ਪਰ ਇਕੱਠ ਉਦਣ ਹੀ ਵੱਧ ਹੁੰਦਾ, ਕਿਉਂਕਿ ਉੱਥੇ ਪਾਰਟੀਆਂ ਵਾਲਿਆਂ ਨੂੰ ਤਾਂ ਘੱਟ ਪਸੰਦ ਕਰਦੇ, ਇੱਧਰ ਘੋੜਿਆਂ ਵਾਲੇ ਮੇਲਿਆਂ ਤੇ ਵੱਧ ਹੁੰਦੇ ਆ।
ਜਿਹਨੇ ਸੱਚ ਨੂੰ ਆਉਣਾ ਤਾਂ ਪਰਸੋਂ ਨੂੰ ਤੁਸੀਂ ਪਹੁੰਚ ਜਿਓ ਇੱਥੇ 6-7 ਵਜੇ।
ਹਾਂ,
ਤੇ ਆਪਣੀਆਂ ਘੋੜੀਆਂ ਵੀਰੇ ਹੁਣ ਕਿਹੜੀਆਂ ਕਿਹੜੀਆਂ ਵਛੇਰੀਆਂ ਦਿਖਾਉਣੀਆਂ?
ਆਪਾਂ ਮਾਵੀ ਵੀਰੇ ਬਾਹਲੀਆਂ ਲਿਆਈਆਂ ਇੱਥੇ ਵਛੇਰੀਆਂ।
ਵਛੇਰੀਆਂ ਨੌਕਰੀਆਂ ਹੀ ਨੌਕਰੀਆਂ ਕਰਤੀਆਂ, ਚੱਟੀਆਂ ਹੀ ਚੱਟੀਆਂ ਮੈਂ ਕਹਿੰਦਾ ਹੋਣੀਆਂ 15-16 ਖੜੀਆਂ।
ਹਾਂ,
ਘੋੜੀ ਵੱਡੀ ਕੋਈ ਇਹ ਵਛੇਰੀਆਂ
ਇਹ ਇੱਕ ਆਪਣੇ ਸਿੱਖ ਵਾਲੇ ਘੋੜੇ ਦੀ ਆ।
ਹਾਂ।
ਤੇ ਇੱਕ ਹੈਗੀ ਪ੍ਰਿੰਸ ਦੀ ਪੋਤੀ।
ਠੀਕ ਹੈ। ਇਹ ਉਰੇ ਸਾਰੀਆਂ ਵੇਚਣੇ ਵਾਲੀਆਂ ਹੀ ਆ
ਕਿ ਵੇਚਾਂਗੇ, ਜੇ ਕੋਈ ਲਊਗਾ ਤਾਂ ਵੇਚਾਂਗੇ, ਪਰ ਚੰਗੀਆਂ ਕੀਮਤ ਤੇ ਦੇਵਾਂਗੇ।
ਸਾਰੀਆਂ ਸੱਜਣੋਂ ਬਸ਼ੇਰੀਆਂ ਮੰਨ ਲਓ ਵਧੀਆ ਚੰਗੀਆਂ ਕੁਆਲਿਟੀ ਵਾਲੀਆਂ ਬਸ਼ੇਰੀਆਂ। ਆਹ ਵਛੇਰੀ ਮਾਰਵਾੜੀ,
ਇਹ ਲਾਲ ਰਤਨ ਦੀ।
ਇਹ ਲਾਲ ਰਤਨ ਦੀ ਵਛੇਰੀ ਆ।
ਹਾਂ,
ਦਿਖਾ ਦੇ ਮਾੜੀ ਵਛੇਰੀ ਕੋਲ ਨੂੰ ਆ ਕੇ।
ਉਹ ਵੱਡੀ ਘੋੜੀ ਗੰਤਾਸ ਦੀ ਆ।
ਇਹਨੂੰ ਦਿਖਾ ਮਾੜਾ ਜਿਹਾ, ਉਹ ਲਿਆਈ ਇੱਧਰ ਨੂੰ ਮਾੜਾ ਸ਼ੇਰਾ, ਉਹ ਉੱਥੇ ਖੜਾ ਹੋਊਗਾ।
ਇਹ ਹੈਗੀ ਭਲੂਰ ਵਾਲੇ ਜਵਰਾਜ ਘੋੜੇ ਦੀ।
ਇਹ ਵਛੇਰੀ
ਹਾਂ,
ਕਿੰਨੀ ਉਮਰ ਦੀ ਆ ਇਹ?
ਇਹ ਹੈਗੀ ਮਤਲਬ 10 10.5 ਮਹੀਨਿਆਂ ਦੀ।
10 ਮਹੀਨੇ ਉਮਰ ਆ। ਹਾਂ, ਕਿਵੇਂ ਆ? ਤੂੰ ਨਾ ਮੌਕਾ ਛੱਡੀ ਵੀਡੀਓ ਚ ਆਉਣ ਦਾ।
ਇਹ ਘੈਂਟ ਆ।
ਉਸਤਾਦ ਨੂੰ ਸ਼ੌਂਕ ਆ, ਸਾਨੂੰ ਵੀ ਸ਼ੌਂਕ ਆ।
ਇਹ ਵੀਰ ਕਿੰਨੀ ਹਾਈਟ ਕਰ ਜੂਗੀ ਤੇਰੇ ਆਈਡੀਆ ਦੇ ਵਿੱਚ?
65 ਪੁੰਡ ਤਾਂ ਕਰ ਜੂਗੀ ਆਰਾਮ ਨਾਲ ਹੀ ਆ।
65 ਇੰਚ ਬਣ ਜੂਗੀ?
ਹੋਰ ਵੱਡੀ ਹੋਣੀ ਕਿੱਡੀ ਵੱਡੀ ਆ ਯਾਰ ਇਹ ਤਾਂ।
ਹੁਣ ਮੈਂ ਕਹਿੰਦਾ 59 ਹੋਊਗੀ ਹਨਾ।
ਹਾਂ, ਆਰਾਮ ਨਾਲ ਹੋਊ, ਬਾਕੀ ਸੋਹਣੀ ਬਹੁਤ ਆ।
10.5 ਮਹੀਨੇ ਦੀ ਵਿਚਾਰੀ 59 ਇੰਚ ਬਹੁਤ ਵੱਡੀ ਗੱਲ ਆ।
ਗਾਹਕਾਂ ਤੋਂ ਹੀ ਆਈਡੀਆ ਲਾ ਲਾ ਵੀ ਇਹੋ ਜਿਹੇ ਗਾਹਕ ਚੰਗੀ ਬਸ਼ੇਰੀ ਦੇ ਹੀ ਲੱਗਦੇ ਆ। ਹਜੇ ਹੁਣੇ ਤਾਰੀਆਂ ਹੀ ਆ, ਹੁਣੇ ਆਈਆਂ ਬਸ਼ੇਰੀਆਂ।
ਇੱਧਰ ਵੀ ਦਿਖਾ ਦੇ। ਘੋੜਾ ਲਿਆਉਂਗੇ ਕੋਈ ਘੋੜਾ?
ਉਹ ਘੋੜੇ ਵੇਖਾਂਗੇ ਮਾਵੀ ਵੀਰੇ, ਮੌਕੇ ਤੇ ਮੂਡ ਬਣਿਆ ਲੈ ਆਵਾਂਗੇ। ਇਹ ਕੱਲਾਂ ਵਾਲੇ ਚੇਤਕ ਦੀ ਆ, ਦੋ ਦੰਦ ਆ ਬਸ਼ੇਰੀ, ਖਾਲੀ ਆ।
ਠੀਕ ਹੈ,
ਤੇ ਇਹ ਗੰਤਾਸ ਦੀ ਆ, ਇਹ ਗੱਭਣ ਆ ਆਪਣੇ ਸ਼ਿਆਦ ਕਾਕੀ ਤੋਂ। ਇਹਨੂੰ ਜੰਪ ਦਿੱਤਾ ਹੋਇਆ, ਮਤਲਬ ਚੈੱਕ ਨਹੀਂ ਹੋਈ ਆ।
ਠੀਕ ਹੈ।
ਹੂੰ
ਤੇ ਸੱਜਣੋ ਟੈਂਟ ਬਾਈ ਉਹਨਾਂ ਨੇ ਪੂਰਾ ਵਧੀਆ, ਯਾਨੀ ਟੌਪ ਦਾ ਕਹਿ ਦਈਏ, ਹੈਵੀ ਬਾਉਂਡਰੀ ਕੀਤੀ ਹੈ ਇੱਧਰ ਕੰਧ ਹਨਾ। ਇਹ ਵੀ ਵਧੀਆ ਹੋ ਗਿਆ, ਆਪਾਂ ਨੂੰ ਕੰਧ ਦਾ ਫਾਇਦਾ,
ਹੂੰ ਵਧੀਆ ਹੋ ਗਿਆ ਵੀਰੇ।
ਕੋਈ ਕਿਸੇ ਨਾਲ ਕੋਈ ਰੌਲਾ ਗੌਲਾ ਨਹੀਂ, ਕੋਈ ਕਿਸੇ ਦਾ ਵਿੱਚ ਇਹ ਨਹੀਂ ਹੈਗਾ ਵੀ ਇੱਥੇ ਨਹੀਂ ਥਾਂ ਪਿੱਛੇ ਬੜਾ ਚੱਕਰ ਪੈਂਦਾ।
ਹਾਂ। ਹੂੰ
ਤੇ ਜਿਵੇਂ ਹੁਣ ਉਰੇ ਮੰਡੀ ਦੀ ਜਿਵੇਂ ਜਗ੍ਹਾ ਬਣੀ ਹੋਈ ਆ, 100 ਸਾਲਾਂ ਦੇ ਹਿਸਾਬ ਨਾਲ ਹੋ ਗਿਆ ਮੈਨੂੰ ਲੱਗਦਾ ਚੱਲਦੀ ਨੂੰ।
ਹੂੰ
ਐਤਕੀ ਬੜਾ ਸਾਲਾ ਗਾਹ ਜਿਹਾ ਪਿਆ ਸੀਗਾ ਹਨਾ ਵੀ ਮੰਡੀ ਚੱਕਣੀ ਆ ਇੱਥੋਂ।
ਜਿਵੇਂ ਵੀ ਵਧੀਆ ਗੱਲ ਸੀ ਯਾਰ, ਜੇ ਚੱਕ ਕੇ ਹੋਰ ਕਿਤੇ ਖੁੱਲ੍ਹੇ ਥਾਂ ਜਾ ਵੜਦੀ। ਹੁਣ ਤੁਸੀਂ ਆਉਂਦੇ ਆ ਨਾ, ਦੇਖਦੇ ਆ ਵੀ ਰਾਹ 'ਚ ਕਿੰਨੀ ਸਮੱਸਿਆ ਆਉਂਦੀ ਆ।
ਰਾਹ ਬਹੁਤ ਟੁੱਟਿਆ ਹੋਇਆ।
ਬਹੁਤ ਇਹ ਟੁੱਟਿਆ ਤਾਂ ਹੈਗਾ ਹੀ, ਇੱਧਰ ਧਿਆਨ ਦਿੰਦੀਆਂ ਨਹੀਂ ਸਰਕਾਰਾਂ ਯਾਰ। ਐਡਾ ਵਧੀਆ ਸ਼ੌਂਕ ਆ ਕਿਸਾਨਾਂ ਦਾ, ਐਡਾ ਵਧੀਆ ਸਹਾਇਕ ਧੰਦਾ ਇਹ, ਅਤੇ ਜੇ ਸਰਕਾਰਾਂ ਚਾਹੁਣ ਤਾਂ ਇਹਨੂੰ ਕਿਤੇ ਖੁੱਲ੍ਹੇ ਥਾਂ 'ਤੇ ਲਿਜਾ ਸਕਦੀ ਹੈ ਨਾ, ਜਿੱਥੇ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਪਰ ਉਹਦਾ ਮਾਵੀ ਵੀਰੇ ਸਹੀ ਰੀਜਨ ਮੈਨੂੰ ਇਹ ਲੱਗਦਾ ਵੀ ਜਿਵੇਂ ਉਹ ਰੈਲੀਆਂ ਆਪਦੀਆਂ ਕਰਦੇ ਨਾ, ਹੁਣ ਮਾਘੀ ਦੇ ਕਾਨਫਰੰਸ ਤਿੰਨੇ ਚਾਰੇ ਸਰਕਾਰਾਂ ਕਰਨਗੀਆਂ, ਤਾਂ ਉੱਥੇ ਲੀਡਰਾਂ ਨੂੰ ਸੁਣਨ ਘੱਟ ਜਾਂਦੇ ਆ ਲੋਕੀ, ਤੇ ਆਉਂਦੇ ਇੱਥੇ ਆ।
ਕਰਨਗੀਆਂ ਹਾਂ। ਘੋੜਿਆਂ ਨੂੰ। ਹੂੰ
ਮੈਨੂੰ ਸਭ ਤੋਂ ਵੱਡਾ ਕਾਰਨ ਇਹ ਲੱਗਦਾ ਵੀ ਉਹਨਾਂ ਦੇ ਲੀਡਰਾਂ ਦੇ ਚਿੱਤ 'ਚ ਇਹ ਆ ਵੀ ਜੇ ਅਸੀਂ ਇਹ ਕਿਤੇ ਚੰਗੇ ਥਾਂ ਬਣਾਤੀ ਤਾਂ ਸਾਨੂੰ ਸੁਣਨ ਹੀ ਨਹੀਂ ਆਉਣਾ ਕਿਸੇ ਨੇ, ਸਿੱਧਾ ਘੋੜਿਆਂ ਤੇ ਜਾਣਗੇ।
ਹੂੰ ਫਿਰ ਆਉਣਾ ਵੀ ਨਹੀਂ ਤੇ ਆਉਣਾ ਕੀ ਕਰਨਾ ਫਿਰ, ਲੋਕ ਦੇਖਣ ਤਾਂ ਜਾਂ ਮੱਥਾ ਟੇਕਣ ਆਉਂਦੇ ਆ, ਹਨਾ।
ਹਾਂ ਚਲੋ ਕਈ ਵਾਰੀ ਆਉਣਾ ਤਾਂ ਉਹਨਾਂ ਨੂੰ ਪੈਂਦਾ ਹੀ ਆ, ਮੂੰਹ ਮਲਾਇਆ ਰੱਖਣਾ ਪੈਂਦਾ, ਪਰ ਉਹ ਸਾਰੇ ਵੀਰ ਇੱਥੇ ਹੀ ਆਉਂਦੇ ਆ।
ਹੂੰ
ਉੱਥੇ ਲੀਡਰਾਂ ਨੂੰ ਸੁਣਨ ਬਹੁਤ ਘੱਟ ਆਉਂਦੇ ਆ।
ਹੂੰ
ਆਉਂਦੇ ਉਹਨਾਂ ਦੀਆਂ ਬੱਸਾਂ 'ਚ ਆ, ਪਰ ਇੱਥੇ ਆਪ ਆਉਂਦੇ ਆ।
ਜਗ੍ਹਾ ਪਰ ਘੱਟ ਆ ਇਹ ਮੇਰੇ ਹਿਸਾਬ ਨਾਲ ਹੁਣ।
ਜਗ੍ਹਾ ਬਹੁਤ ਘੱਟ ਗਈ ਵੀਰੇ, ਵਲੀ ਵਲੀ ਜਾਂਦੀ ਆ। ਜਿਵੇਂ ਆਹ ਜਗ੍ਹਾ ਵੀ ਆਪਣੀ ਵਲੀ ਗਈ ਸੀ ਤੇ ਚਲੋ ਇਹਨਾਂ ਵੀਰਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਆਪਾਂ ਨੂੰ ਇਹ ਜਗ੍ਹਾ ਓਪਨ ਕਰਕੇ ਦਿੱਤੀ ਹੈ, ਤੇ ਫਿਰ ਆਪਾਂ ਵੀ ਹੁਣ ਇੱਥੇ ਚੰਗੀ ਮਿੱਟੀ ਮੁੱਟੀ ਪਾ ਕੇ ਵਧੀਆ ਵੀ ਇੱਕ ਨੰਬਰ ਬਣਾ ਕੇ ਦਿੱਤੀ ਹੈ।
ਹੂੰ
ਤੇ ਇਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਵੀ ਐਂ ਹੋਊਗਾ ਵੀ ਹਾਂ ਯਾਰ ਕੋਈ ਆਏ ਸੀਗੇ ਤੇ ਜਗ੍ਹਾ ਸਾਡੀ ਸਵਾਰ ਕੇ ਗਏ ਆ।
ਪੁਸ਼ਕਰ ਵਾਲਾ ਸਿਸਟਮ ਚਾਹੀਦਾ ਮੇਰੇ ਹਿਸਾਬ ਨਾਲ, ਜਿਵੇਂ ਪੁਸ਼ਕਰ ਸਿਸਟਮ ਆ ਵੀ ਜਿਹਨੇ ਹਨਾ ਪੈਸੇ ਭਰ ਕੇ ਬੰਦਾ ਲੈ ਲਵੇ, ਉਵੇਂ ਮੇਰੇ ਹਿਸਾਬ ਨਾਲ ਹੋਣਾ,
ਉਹਨਾਂ ਦਾ ਯਾਰ ਇੱਥੇ ਥਾਂ ਹੀ ਨਹੀਂ ਮਿਲਣਾ।
ਹਨਾ।
ਇੱਥੇ ਮੈਂ ਵੀ ਵੀਰੇ ਪੈਸੇ ਭਰਨ ਵਾਲੇ ਬਹੁਤ ਘੱਟ ਕਿਸਾਨ ਆਉਂਦੇ ਆ, ਦੂਜੇ ਕਿਸਾਨ ਜ਼ਿਆਦਾ ਆਉਂਦੇ ਆ ਜਿਹੜੇ ਇੱਥੇ ਸਰਕਾਰੀ ਜਗ੍ਹਾ 'ਤੇ ਹੀ ਆਪਣੇ ਤੰਬੂ ਲਾਉਂਦੇ ਆ।
ਹੂੰ ਹੂੰ ਵਿੱਚ ਆਏ ਆ ਹੁਣ ਪਿੱਛੇ ਉਹ ਕਬਰਾਂ ਤੱਕ ਵੀ ਮੈਂ ਵੇਖਿਆ ਜਗ੍ਹਾ ਪਿੱਛੇ ਲੜਦੇ ਬੰਦੇ।
ਲੜੀ ਜਾਂਦੇ ਰਹਿੰਦੇ ਆ ਬਈ, ਇੱਥੇ ਕੋਈ ਸਰਕਾਰ ਦਾ ਧਿਆਨ ਨਹੀਂ, ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ, ਕਿਉਂਕਿ ਜੇ ਕਿਸੇ ਦਾ ਧਿਆਨ ਹੋਵੇ, ਸਾਂਝੀ ਜਗ੍ਹਾ ਵੰਡ ਕੇ ਦਿੱਤੀ ਹੋਵੇ ਤਾਂ ਇਹ ਲੜਾਈ ਨਾ ਹੋਵੇ।
ਹੂੰ ਤੇ ਹੁਣ ਫਿਰ ਆਪਾਂ ਜਿਹੜੀਆਂ ਆ ਨੌਕਰੀਆਂ ਕਹਾਣੇ ਰੂਮ ਵਰਗੀਆਂ ਵਛੇਰੀਆਂ ਲਿਆਂਦੀਆਂ, ਦਿਖਾ ਮੜੀ ਵਛੇਰੀ, ਇਹ ਫਿਰ ਹੁਣ ਮੰਨ ਲਓ ਕਿੰਨੀ ਕੁ ਕੀਮਤ ਦੀਆਂ ਕਹਦੀ ਆਮ ਕਿਸਾਨ ਜਿਵੇਂ ਲੈ ਸਕਦੇ ਆ ਬੰਦੇ ਕਿ ਜ਼ਿਆਦਾ ਹਾਈ ਬਜਟ ਦੀਆਂ?
ਹਾਂ ਤਾਂ ਗੱਡੀਆਂ ਦੇ ਨਾਂ 'ਤੇ ਬੜੀਆਂ ਮਸ਼ਹੂਰ ਹੋਈਆਂ, ਡਿਫੈਂਡਰਾਂ ਦੇ ਨਾਂ 'ਤੇ। ਚੱਲ ਆਪਾਂ ਕਹਿ ਲਈਏ ਥਾਰਾਂ ਸਕਾਰਪੀਓ ਦੇ ਵਰਗੀਆਂ ਵਛੇਰੀਆਂ ਹੈਗੀਆਂ, ਆਪਾਂ ਕਹਿ ਸਕਦੇ ਵੀ ਬਈ ਆਹ ਵਛੇਰੀ ਵੱਟੇ ਸਾਨੂੰ ਸਕਾਰਪੀਓ ਗੱਡੀ ਦਿੰਦੇ।
ਹਾਂ। ਹੂੰ ਹੂੰ ਇਹ ਚੀਜ਼ਾਂ ਚਲੋ ਵਧੀਆ ਵੀ ਲੱਗਦੀਆਂ, ਪਰ ਫਾਇਦਾ ਵੀ ਹੈ ਇਹਦਾ, ਨੁਕਸਾਨ ਵੀ ਆ ਹਨਾ ਇਹ ਗੱਲਾਂ।
ਦੋਨੇ ਚੀਜ਼ਾਂ ਹੀ ਆ ਵੀਰੇ, ਹਰੇਕ ਹਨੇਰ ਤੋਂ ਬਾਅਦ ਚਾਨਣ ਤਾਂ ਹੁੰਦਾ ਹੀ ਹੁੰਦਾ।
ਹੂੰ
ਦੋਵੇਂ ਚੀਜ਼ਾਂ ਹੀ ਹੁੰਦੀਆਂ, ਹਰੇਕ ਗੱਲ ਦੇ ਦੋ ਪਹਿਲੂ ਹੀ ਹੁੰਦੇ ਆ।
ਹੂੰ ਆਪਾਂ ਹੁਣ ਮੇਲਾ ਵੇਖੀਏ ਘੁੰਮ ਕੇ,
ਜ਼ਰੂਰ ਚਲੋ।
ਆਪਾਂ ਹੁਣ ਗੇੜਾ ਦਈਏ ਮੰਡੀ 'ਚ, ਨਾਲੇ ਭਰਾਵਾਂ ਨੂੰ ਦਿਖਾਉਂਦੇ ਆ ਹਨਾ ਘੋੜੀਆਂ।
ਹਾਂ ਹਾਂ, ਘਰ ਨਹੀਂ ਹੁੰਦਾ ਇਕੱਠ ਤਾਂ ਹੀ ਚੱਲੋ,
ਕੱਟ ਤਾਂ ਹੁਣ ਕਹਿੰਦੇ ਯਾਦ ਮਾਲੇ ਵਾਲੇ ਦਾ ਟੈਂਟ ਆ।
ਇਕੱਠ ਤਾਂ ਇਹ ਤੂੰ ਆਗੇ ਆਗੇ ਦੇਖ ਹੋਤਾ ਹੈ ਕਿਆ।
ਨਾ ਸਹੀ ਆ, ਵਧੀਆ ਯਾਰ ਭਰਾ ਆਉਂਦੇ ਆ, ਇੱਕ ਤਾਂ ਆਪਣੀ ਜਗ੍ਹਾ ਬਹੁਤ ਲੋਟ ਆ ਹਨਾ।
ਹਾਂ ਜਗ੍ਹਾ ਬਹੁਤ ਲੋਟ ਆ, ਬਾਕੀ ਆਪਣੇ ਸੱਜਣ ਬੇਲੀ welcome ਹੀ ਆ।
ਹੂੰ ਹੁਣ ਭਰਾਵਾਂ ਨੇ ਦੇਖਣਾ ਹੀ ਆ ਅੱਗੇ ਘੋੜੇ ਦਾ ਪੁੱਛ।
ਨਹੀਂ ਉਹ ਤਾਂ ਉੱਧਰ ਹੀ ਫਿਰਦੇ, ਆਪਾਂ ਹੀ ਹੁੰਦੇ ਆ।
ਤੇ ਸੱਜਣੋ ਤੁਹਾਨੂੰ ਚੰਬੀਆਂ ਘੋੜੀਆਂ ਵਿਖਾਉਣੀਆਂ ਅੱਜ। ਜਿਹੜੇ ਬੰਦੇ ਮੰਨ ਲਓ ਚੰਬੀਆਂ ਦਾ ਵੀ ਕੰਮ ਕਰਦੇ ਆ, ਉਹ ਵੀ ਟੌਪ ਲੈਵਲ ਤੇ ਹੀ ਕਰਦੇ ਆ।
ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ।
ਇਹ ਜਿਹੜੀਆਂ ਘੋੜੀਆਂ ਆਪਣੀਆਂ ਮੰਨ ਲਓ ਹੁਣ ਜਿਵੇਂ ਮਾਰਵਾੜੀ ਜਾਂ ਅਗਲਾ ਕਹਿੰਦਾ ਜਾਂ ਨੁਕਰੇ ਕਹਿੰਦਾ ਹਨਾ, ਪਰ ਇਹਨਾਂ ਨੂੰ ਦੇਖ ਕੇ ਮੰਨ ਲਓ ਹੁਣ ਐਂ ਲੱਗਦਾ ਵੀ ਯਾਰ ਵੀ ਕਿਆ ਬਾਤਾਂ ਆਈਆਂ ਹਨਾ।
ਹਾਂਜੀ ਹਾਂਜੀ ਹਾਂਜੀ। ਬਸ ਇਸ ਤਰ੍ਹਾਂ ਹੀ ਹੈ ਜੀ, ਜਾਨਵਰ ਚੰਗਿਆਂ ਦਾ ਤੇ ਵੱਡਿਆਂ ਦਾ ਸ਼ੌਂਕ ਹੈ ਜੀ, ਉਹ ਕਰੀ ਜਾਂਦੇ ਆ ਜੀ ਪੂਰਾ। ਹੋਰ ਜੀ।
ਇਹ ਕਿਹੜੇ ਘੋੜੇ ਦੀ ਆ ਜਿਹੜੀ ਵੱਡੀ ਘੋੜੀ ਆ ਵੀਰ?
ਇਹ ਆਪ ਨਾ ਜੀ ਸ਼ੋਰ ਨਹੀਂ, ਮੈਂ 100% ਸਮੁੰਦਰ ਦੀ ਦੱਸਿਆ ਹੋਇਆ ਸੀ ਜਿੱਥੋਂ ਮੈਂ ਲਈ ਸੀ।
ਇੱਧਰ ਨੂੰ ਹੀ ਰੱਖ।
ਹੈ ਕਾਫੀ ਟਾਈਮ ਪੁਰਾਣੀ ਲਈ ਘੋੜੀ ਮੈਂ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹ ਗੱਭਣ ਹੈ ਜੀ ਬਜਰੰਗ ਤੋਂ, ਤੇ ਵਛੇਰੀ ਇਹਦੇ ਜਿਹੜੀ ਨਾਲ ਖੜੀ ਹੈ ਜੀ ਉਹ ਨੈਟ 11 ਮਹੀਨਿਆਂ ਦੀ ਹੈ ਤੇ 60 ਇੰਚ ਹੋਈ ਪਈ ਹੈ ਜੀ।
ਠੀਕ ਹੈ। ਇਹਦੀ ਵਛੇਰੀ ਆ।
ਇਸੇ ਦੀ ਬੱਚੀ ਹੈ ਤੇ ਘੋੜਾ ਪਾਰਸ ਦੀ ਹੈ ਜੀ, ਸੂਰੇ ਵਾਲੇ ਜਿਹੜਾ ਬਿੱਲਾ ਘੋੜਾ ਜੀ ਵੱਡਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਬਾਹਲੀ ਵੱਡੀ ਵਛੇਰੀ ਆ, ਘੋੜੀ ਉਹ ਬਣੀ ਪਈ ਆ 11 ਮਹੀਨੇ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆ ਅੰਦਰ ਘੋੜੀ ਆ ਵੀਰੇ,
ਅੰਦਰ ਇਹ ਵੀ ਗੁਲਜ਼ਾਰ ਦੀ ਹੈ ਜੀ।
ਇਹ ਵੀ ਬਾਹਲੀ ਮਜ਼ਬੂਤ ਆ। ਕੱਲਿਆ ਕੱਦ ਵੀ ਨਹੀਂ ਹੈਗਾ ਹਨਾ, ਬਾਡੀ ਬਹੁਤ ਆ।
ਹਾਂਜੀ ਹਾਂਜੀ, ਬਹੁਤ, ਹਾਂਜੀ ਹਾਂਜੀ ਹਾਂਜੀ, ਮਜ਼ਬੂਤ ਬਹੁਤ ਹੈ ਜੀ।
ਇਹ ਕਿੰਨੀ ਹਾਈਟ ਹੋਊਗੀ ਇਹਨਾਂ ਦੀ ਵੀਰੇ?
66 ਹੈ ਜੀ ਇਹਦੀ, ਜਿਹੜੀ ਘੋੜੀ ਕਾਲੀ ਚੰਬੀ ਹੈ ਜੀ ਅੰਦਰ, ਇਹਦੀ 64 ਹੈ ਜੀ।
ਤੇ ਜਿਹੜੀ ਆਹ ਲਾਲ ਆ 64 ਆ।
ਹਾਂਜੀ ਹਾਂਜੀ
ਇਹ ਜਿਵੇਂ ਬਾਈ ਮੰਨ ਲਓ ਜਿਵੇਂ ਹੁਣ ਬਾਡੀ ਸਟਰਕਚਰ ਆ, ਸੰਬ ਸੰਬ ਸਾਰੀਆਂ ਘੋੜੀਆਂ ਦੇ ਆ, ਇਹ ਵੀ ਮੰਨ ਲਓ ਬਰੀਡ ਦਾ ਫਰਕ ਹੈਗਾ।
ਹਾਂਜੀ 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 ਹਾਂਜੀ। ਫਰਕ ਤਾਂ ਹੈ ਜੀ ਬਿਲਕੁਲ, ਨਸਲ ਦੇ ਵਿੱਚ ਹੀ ਜੇ ਤੁਹਾਡੀ ਗਾਂਹ ਸਾਰੀ ਆਉਣੀ ਹੈ ਕੁਆਲਿਟੀ।
ਜਿਵੇਂ ਮੰਨ ਲਓ ਮੱਝੂ ਕੇ ਲਾਈਨ 'ਚ ਮਜ਼ਬੂਤੀ ਆ, ਉਹ ਹਿਸਾਬ ਕਿਤਾਬ ਆ ਇਹਨਾਂ ਦਾ ਘੋੜੀਆਂ।
ਬਿਲਕੁਲ ਜੀ। ਇਹ ਜਿਹੜੀ ਸੂਰੇ ਵਾਲੀ ਲਾਈਨ ਹੈ ਜੀ, ਇਹ ਵੀ ਬੜੀ ਮਜ਼ਬੂਤੀ ਦੀ ਪ੍ਰਤੀਕ ਹੈ ਜੀ।
ਹਾਂਜੀ,
ਤੇ ਸੂਰੇ ਵਾਲਾ ਲਾਈਨ ਦੇ ਜਾਨਵਰ ਮੈਨੂੰ ਜ਼ਿਆਦਾ ਪਸੰਦ ਆ, ਤੇ ਜ਼ਿਆਦਾ ਮੈਂ ਸੂਰੇ ਵਾਲਾ ਲਾਈਨ ਹੀ ਰੱਖਦਾ ਵਿੱਚ।
ਠੀਕ ਹੈ, ਠੀਕ ਹੈ।
ਚਲੋ ਸੂਰੇ ਵਾਲੇ ਲਾਈਨ ਨੂੰ ਕੋਈ ਦੂਸਰੇ ਲਾਈਨ ਤੋਂ ਮੇਟ ਕਰਾ ਲਈਦਾ, ਤੇ ਜਿਹੜੀ ਮਜ਼ਬੂਤੀ ਸੂਰੇ ਵਾਲੇ ਲਾਈਨ 'ਚ ਹੈ ਉਹ ਤੁਹਾਨੂੰ ਹੋਰ ਸਾਰੇ ਜਾਨਵਰ ਚੰਗੇ ਆ। ਵੈਸੇ ਹੋਰ ਲਾਈਨ ਕਿਹੜਾ ਮਾੜੀ ਹੈ ਜੀ, ਪਰ ਜਿਹੜੀ ਮਜ਼ਬੂਤੀ ਸੂਰੇ ਵਾਲੇ ਲਾਈਨ 'ਚ ਹੈ ਨਾ ਜੀ, ਉਹ ਇੱਕ ਅਲੱਗ ਚੀਜ਼ ਦਿਸਦੀ ਹੈ ਜੀ।
ਹਾਂਜੀ।
ਤੁਸੀਂ ਵੇਖ ਹੀ ਰਹੇ ਹੋ ਸਾਰੇ ਜਾਨਵਰਾਂ ਦੇ ਫੱਡ ਗੋਡੇ ਪੈਰ ਦਿਖਾ ਦਿੰਦੇ ਆ ਜੀ।
ਆ ਵੀ ਘੋੜੀ ਮਾੜੀ ਜੀ ਕੱਢ ਕੇ ਦਿਖਾ ਦਈਏ ਵੀਰ। ਇਹ ਕਿਹਦੀ ਹੈ ਜੀ?
ਇਹ ਜੀ ਗੁਲਜ਼ਾਰ ਦੀ ਹੈ ਜੀ, ਸੂਰੇ ਵਾਲੇ ਲਾਈਨ ਦੀ ਗੁਲਜ਼ਾਰ ਘੋੜੇ ਦੀ ਹੈ, ਤੇ ਗੱਭਣਾ ਹੁਣ ਜੀ ਆਪਣਾ ਜੋਧਾ ਘੋੜਾ ਜੀ ਸਮੁੰਦਰ ਦਾ ਜਿਹੜਾ।
ਠੀਕ ਹੈ, ਠੀਕ ਹੈ। ਇਹਨੇ ਬੱਚੇ ਬੁੱਚੇ ਪਹਿਲਾਂ ਕਿਵੇਂ ਦਿੱਤੇ ਆ?
ਮੈਂ ਖਰੀਦੀ ਹੈ ਜੀ ਘੋੜੀ ਨਵੀਂ ਇਹ, ਇਹਦੇ ਬਾਰੇ ਬਾਹਲਾ ਮੈਨੂੰ ਪਿਛਲਾ ਰਿਕਾਰਡ ਨਹੀਂ ਪਤਾ ਵੀਰੇ।
ਅਹੀਂ ਆਈਆਂ ਲੱਭ ਕਿੱਥੋਂ ਜਾਂਦੀਆਂ ਵੀਰ?
ਬਸ ਬਾਈ ਜਦੋਂ ਮਿਲ ਜੇ ਉਦੋਂ ਫਿਰ ਨੀਂਦ ਨਹੀਂ ਆਉਂਦੀ ਰਾਤ ਨੂੰ, ਜਿੰਨੇ ਚਿਰ ਲੈ ਨਾ ਲਈਏ।
ਇਹ ਪਿੱਛੇ ਮਾਂ ਬਾਪ ਮੰਨ ਲਓ ਮਾਂ ਐਡੀ ਹੋਣੀ ਜ਼ਰੂਰੀ ਆ ਵੀਰ ਹਨਾ, ਕੋਈ ਛੋਟੀ ਵੀ ਕਰ ਦਿੰਦੀ ਆ ਪੈਦਾ।
ਬਿਲਕੁਲ ਜੀ ਬਿਲਕੁਲ। ਛੋਟੀ ਵੀ ਕਰ ਦਿੰਦੀਆਂ ਘੋੜੀਆਂ, ਪੇਟ ਹੋਣਾ ਚਾਹੀਦਾ ਘੋੜੀ ਦਾ। ਬਾਕੀ ਬਾਈ ਜੀ ਵੱਡੀ ਤਾਂ ਵੱਡੀ, ਵੱਡਾ ਹੀ ਪੈਦਾ ਕਰੂਗੀ ਜੀ ਹੁਣ, ਨਹੀਂ ਤਾਂ ਫਿਰ ਲੋਕ ਕਿਉਂ 60-60 ਇੰਚ ਨਾਲ ਲੈਣ।
ਹੂੰ ਹੂੰ ਹੂੰ।
ਤੇ ਜਿਹੜਾ ਵੱਡਾ ਵੱਡੇ 'ਚ ਘੋੜੀ ਨੇ ਪੈਦਾ ਕਰਨਾ ਜੀ, ਵੱਡੀ ਨਹੀਂ ਕਰਨਾ ਜੀ ਵੱਡਾ ਤਾਂ। ਦੇਖੋ
ਹਾਂ, ਉਹ ਫਿਰ ਮੰਨ ਲਓ ਫਿਰ ਤਾਂ ਨਹੀਂ 60 ਇੰਚ ਦਾ ਤੇ 64 ਇੰਚ ਦਾ ਇੱਕੋ ਰੇਟ ਹੋ ਜਾਵੇ ਹਨਾ।
ਹਾਂ ਬਿਲਕੁਲ, ਫਿਰ ਜ਼ਿਆਦਾ ਪੈਸੇ ਲਾਉਣ ਦੀ ਲੋੜ ਹੀ ਨਹੀਂ, ਫਿਰ ਥੋੜ੍ਹੇ ਨਾਲ ਸਾਰ ਲਏ ਜੀ। ਹਾਂ ਬਿਲਕੁਲ ਜੀ, ਫਿਰ 5-4 ਲੱਖ ਦੀ ਘੋੜੀ ਨਾਲ ਹੀ ਸਾਰ ਲਏ ਜੀ, ਫਿਰ 15-20 ਲੱਖ ਲਾਉਣ ਦੀ ਕੀ ਲੋੜ ਹੈ ਜੀ।
ਹੂੰ। ਨਹੀਂ ਬਹੁਤ ਸੋਹਣੀਆਂ ਬਈ, ਬਹੁਤ ਵਧੀਆ ਲੱਗਿਆ ਘੋੜੀਆਂ ਸਾਰੀਆਂ ਦਾ।
ਬਾਕੀ ਹੋਰ ਵੀ ਜਾਨਵਰ ਆਉਣ ਵਾਲੇ ਆ ਜੀ, ਇੱਕ ਨੁਕਰੀ ਘੋੜੀ ਅੱਧੇ ਘੰਟੇ 'ਚ ਆ ਜਾਊਗੀ, ਤੁਸੀਂ ਦੁਬਾਰਾ ਮਾਰਿਓ ਕੱਲ੍ਹ ਨੂੰ ਚੱਕਰ, ਤੁਹਾਨੂੰ ਫਿਰ ਵਿਖਾਉਣੇ ਆ ਜੀ।
ਬਸ ਫਿਰ ਉਹ ਨੌਕਰੀ, ਹਾਂ ਨੌਕਰੀ ਵੀ ਵੇਖਦੇ ਆ।
ਹੈਂ ਹਾਂਜੀ, ਠੀਕ ਲੱਗੇ ਜਾਨਵਰ ਜੀ ਸਾਰੇ?
ਤੇ ਚੱਲੀਏ ਵੀਰ ਪੂਰੇ ਬੰਬ ਵੀਰੇ ਰੂਹ।
ਚਲੋ।
ਠੀਕ ਆ ਸੱਜਣੋ, ਫਿਰ ਘੋੜੀਆਂ ਵੇਖ ਲਈਏ ਘੁੰਮ ਕੇ। ਹੁਣ ਕੱਲ ਨੂੰ ਨਵੇਂ ਪਾਰਟ ਦੇ ਵਿੱਚ ਮਿਲਾਂਗੇ। ਇੱਥੇ ਹੀ ਆ ਨਾ ਫਿਰ ਹੁਣ ਯਾਦ ਕਿੰਨੇ ਦਿਨ ਆ ਇੱਥੇ?
ਹੈ? ਆਪਾਂ ਆਪਣੇ ਜਾ ਕੇ ਫੇਰ ਆ ਜਾਈਏ।
ਬਸ ਠੀਕ ਹੈ, 15 ਤੱਕ ਫਿਰ ਤੁਹਾਨੂੰ ਅਸੀਂ ਵੀਡੀਓ ਵਿਖਾਵਾਂਗੇ ਤੇ ਮੇਲਾ ਵਿਖਾਵਾਂਗੇ।
ਕਿਹੜਾ ਵਾਟਾਂ
ਹੋਰ ਘੋੜੀਆਂ ਹਜੇ ਘੱਟ ਆਈਆਂ, ਤਾਂ ਕਰਕੇ ਅਸੀਂ ਤੁਹਾਨੂੰ ਚੰਗੀਆਂ ਚੰਗੀਆਂ ਘੋੜੀਆਂ ਦਿਖਾ ਰਹੇ ਹਾਂ। ਬਾਕੀ ਸਾਰੀ ਮੰਡੀ ਵੀ ਦਿਖਾਵਾਂਗੇ ਘੁੰਮ ਕੇ। ਠੀਕ ਹੈ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ।